ਹਾਂਜੀ, ਇੱਕ ਚੋਂ ਹੀ ਪੈਦਾ ਹੋਏ, ਇੱਕ ਚ ਸਮਾਉਣਾ ਹੈ, ਇੱਕ ਤੋਂ ਹੀ ਵੱਖਰੇ ਹਾਂ ਪਰ ਇੱਕ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸੇ ਦੀ ਇੱਕ ਆਤਮ ਕਥਾ ਕਿਸੇ ਦੇ ਨਾਲ ਹੀ ਬੀਤਿਆ ਹੋਇਆ। ਆਪਾਂ ਅਕਸਰ ਹੀ ਕਹੀਦਾ ਕਿ ਜਦੋਂ ਤੁਸੀਂ ਪ੍ਰਮਾਤਮਾ ਦੇ ਉੱਤੇ ਪੂਰਨ ਭਰੋਸਾ ਰੱਖਦੇ ਹੋ ਤਾਂ ਉਹ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦਿੰਦਾ। ਇੱਕ ਭੈਣ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੀ ਸੀ, ਜਿਹਦਾ ਭਰੋਸਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ, ਉਹਦਾ ਵਿਆਹ ਇੱਕ ਐਸੇ ਘਰ ਦੇ ਵਿੱਚ ਹੁੰਦਾ ਜਿੱਥੇ ਦੇ ਜਿਹੜੇ ਮੈਂਬਰ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਉਹ ਕਿਸੇ ਬਾਬੇ ਨੂੰ ਮੰਨਦੇ ਸੀਗੇ। ਖੈਰ, ਜ਼ਿੰਦਗੀ ਚੱਲਦੀ ਆ ਹੌਲੀ ਹੌਲੀ ਤੇ ਉਹਨੂੰ ਕਈ ਵਾਰੀ ਇਸ ਕਰਕੇ ਤਾਨੇ ਮਿਹਣੇ ਵੀ ਮਿਲਦੇ ਆ ਕਿ ਉਹ ਪਾਠ ਕਰਦੀ ਆ, ਕਿਉਂਕਿ ਉਹ ਚਾਹੁੰਦੇ ਸੀ ਕਿ ਉਹ ਉਹਨਾਂ ਦੀ ਨੂੰਹ ਆ ਜਿਹੜੀ ਉਹ ਵੀ ਉਹਨਾਂ ਦੇ ਨਾਲ ਉਸ ਬਾਬੇ ਨੂੰ ਮੰਨਣ ਲੱਗੇ। ਖੈਰ, ਉਹਨੂੰ ਨਾਲ ਜਾਣਾ ਵੀ ਪੈਂਦਾ ਸੀ, ਪਰ ਉਹਦਾ ਜਿਹੜਾ ਭਰੋਸਾ ਸੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸੀਗਾ। ਇੱਕ ਵਾਰੀ ਘਰ ਦੇ ਵਿੱਚ ਨਵੀਂ ਇਮਾਰਤ ਬਣਦੀ ਆ, ਉਹ ਨਵਾਂ ਕਮਰਾ ਬਣਾਉਂਦੇ ਆ ਜਾਂ ਆਪਣਾ ਪੁਰਾਣਾ ਘਰ ਆ ਜਿਹੜਾ ਉਹਨੂੰ ਢਾਹ ਕੇ ਨਵਾਂ ਬਣਾਉਂਦੇ ਆ, ਤੇ ਜਿਹੜੀ ਉਹ ਭੈਣ ਆ ਉਹ ਆਪਣੀ ਸੱਸ ਦੇ ਨਾਲ ਸਲਾਹ ਕਰਦੀ ਆ ਵੀ ਆਪਾਂ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਆ, ਵੀ ਚਲੋ ਜੇ ਤੁਸੀਂ ਅਖੰਡ ਪਾਠ ਨਹੀਂ ਕਰਵਾਉਣਾ ਹੈਗਾ, ਘੱਟ ਤੋਂ ਘੱਟ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰੇ ਲੈ ਕੇ ਆਈਏ, ਉਹਨਾਂ ਦੇ ਚਰਨ ਪਵਾਈਏ ਘਰੇ, ਤੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਰਖਾ ਲੈਂਦੇ ਹਾਂ। ਉਹ ਮਾਤਾ ਕਹਿੰਦੀ ਵੀ ਨਹੀਂ, ਕਹਿੰਦੀ ਵੀ ਮੈਂ ਤਾਂ ਉਸ ਬਾਬੇ ਨੂੰ ਜਿਹਨੂੰ ਉਹ ਮੰਨਦੇ ਨੇ ਵੀ ਉਹਨਾਂ ਦੇ ਚਰਨ ਪਵਾਉਣੇ ਆ, ਹਨਾ। ਭੈਣ ਕਹਿੰਦੀ ਵੀ ਕੋਈ ਨਾ, ਵੀ ਤੁਸੀਂ ਉਹਨਾਂ ਦੇ ਵੀ ਚਰਨ ਪਵਾ ਲਓ, ਪਰ ਮੇਰੇ ਕਹੇ ਤੇ ਇੱਕ ਵਾਰੀ ਖੁਸ਼ੀਆਂ ਦਾ ਸਮਾਂ ਵੀ ਆਪਾਂ ਘਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਂਦੇ ਹਾਂ। ਤਾਂ ਉਹ ਮਾਤਾ ਜਿਵੇਂ ਉਹਨੂੰ ਇੱਕ ਤਾਨਾ ਮਾਰਦੀ ਆ, ਤਾਨਾ ਇੱਦਾਂ ਮਾਰਦੀ ਆ, ਕਹਿੰਦੀ ਵੀ ਮੈਂ ਤਾਂ ਮੇਰੇ ਬਾਬੇ ਨੂੰ ਫੋਨ ਕਰਕੇ ਸੱਦ ਲੈਣਾ, ਵੀ ਜੇ ਤੂੰ ਆਪਣੇ ਬਾਬੇ ਨੂੰ ਫੋਨ ਕਰਕੇ ਸੱਦ ਸਕਦੀ ਆ ਤੂੰ ਵੀ ਸੱਦ ਲਾ। ਜਿਵੇਂ ਇੱਕ ਨੋਰਮਲ ਸੱਸ ਤੇ ਨੂੰਹ ਦੀ ਆਪਸ ਦੇ ਵਿੱਚ ਕਹਿ ਲਓ ਤੁਸੀਂ ਹਲਕੀ ਫੁਲਕੀ ਨੋਕ ਝੋਕ ਹੋ ਰਹੀ ਆ, ਤੇ ਉਹ ਗੱਲ ਜਿਵੇਂ ਉਹਦੀ ਭੈਣ ਦੇ ਦਿਲ ਨੂੰ ਲੱਗਦੀ ਆ, ਹਨਾ, ਤੇ ਉਹਦੇ ਅੰਦਰੋਂ ਇੱਕ ਅਰਦਾਸ ਨਿਕਲਦੀ ਆ ਤੇ ਉਹ ਦੋਵੇਂ ਹੱਥ ਜੋੜ ਕੇ ਬਾਬਾ ਜੀ ਦੇ ਅੱਗੇ ਅਰਦਾਸ ਕਰਦੀ ਆ ਕਿ ਪਾਤਸ਼ਾਹ, ਤੁਹਾਨੂੰ ਪਤਾ ਹੀ ਆ ਵੀ ਘਰ ਦੇ ਕੀ ਹਾਲਾਤ ਨੇ, ਹਨਾ, ਵੀ ਮੇਰੀ ਇੰਨੀ ਕੁ ਚੱਲਦੀ ਆ, ਪਰ ਮੈਂ ਚਾਹੁੰਦੀ ਆ, ਮੇਰੀ ਮਨਸ਼ਾ ਇਹ, ਮੇਰੀ ਇੱਛਾ ਕਿ ਤੁਸੀਂ ਮੇਰੇ ਘਰੇ ਜ਼ਰੂਰ ਚਰਨ ਪਾਓ। ਤੇ ਉੱਧਰੋਂ ਜਿਹੜੀ ਮਾਤਾ ਉਹ ਉਸ ਬਾਬੇ ਦੇ ਡੇਰੇ ਦੇ ਵਿੱਚ ਫੋਨ ਕਰਦੀ ਆ, ਬਾਬੇ ਦੇ ਨਾਲ ਗੱਲ ਹੁੰਦੀ ਆ ਤੇ ਦਿਨ ਰੱਖਿਆ ਜਾਂਦਾ ਵੀ ਆਪਾਂ ਆਉਂਦੇ ਐਤਵਾਰ ਨੂੰ ਤੁਹਾਡੇ ਘਰੇ ਆਵਾਂਗੇ। ਹੁਣ ਉਹ ਜਦੋਂ ਮਾਤਾ ਦੀ ਗੱਲ ਹੁੰਦੀ ਆ ਤਾਂ ਮਾਤਾ ਕਟਾਕਸ਼ ਦੇ ਵਿੱਚ ਇੱਕ ਜਿਵੇਂ ਨੋਕ ਝੋਕ ਦੇ ਵਿੱਚ ਉਹ ਆਪਣੀ ਨੂੰਹ ਨੂੰ ਕਹਿੰਦੀ ਆ, ਕਹਿੰਦੀ ਵੀ ਮੇਰੇ ਬਾਬੇ ਨਾਲ ਤਾਂ ਮੇਰੀ ਗੱਲ ਹੋ ਗਈ, ਉਹਨਾਂ ਨੇ ਤਾਂ ਐਤਵਾਰ ਦਾ ਦਿਨ ਰੱਖਿਆ, ਵੀ ਤੇਰਾ ਬਾਬਾ ਆਊਗਾ ਕਿ ਨਹੀਂ ਆਊਗਾ। ਉਸ ਭੈਣ ਦਾ ਭਰੋਸਾ ਬੜਾ ਪੱਕਾ ਸੀ। ਉਹ ਭੈਣ ਆਪਣੀ ਸੱਸ ਨੂੰ ਕਹਿੰਦੀ ਆ, ਕਹਿੰਦੀ ਵੀ ਮਾਂ, ਤੇਰਾ ਤਾਂ ਬਾਬਾ ਜਿਹੜਾ ਉਹ ਫੋਨ ਦੇ ਉੱਤੇ ਗੱਲ ਕਰਕੇ ਆਊਗਾ, ਪਰ ਮੇਰਾ ਜਿਹੜਾ ਗੁਰੂ ਆ ਉਹ ਦਿਲ ਦੀਆਂ ਜਾਣਦਾ ਤੇ ਉਹਨੂੰ ਪਤਾ ਮੇਰੇ ਮਨ ਦੇ ਵਿੱਚ ਕੀ ਆ, ਤੇ ਉਹ ਆਪਣੇ ਬੱਚਿਆਂ ਦੀ ਕਦੇ ਪਿੱਠ ਨਹੀਂ ਲੱਗਣ ਦਿੰਦਾ। ਤਾਂ ਉਹਦੀ ਸੱਸ ਕਹਿੰਦੀ ਆ ਵੀ ਦੇਖਦੇ ਆ ਫਿਰ ਐਤਵਾਰ ਨੂੰ ਕੀ ਬਣਦਾ।
ਖੈਰ, ਉਹ ਭੈਣ ਨੂੰ ਭਰੋਸਾ ਸੀ, ਪਰ ਉਹ ਫਿਰ ਵੀ ਜਾ ਕੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੀ ਆ, ਰੋਜ਼ ਅਰਦਾਸ ਕਰਦੀ ਆ, ਰੋਜ਼ ਜਾਪ ਸਿਮਰਨ ਕਰਦੀ ਆ ਕਿ ਬਾਬਾ ਮੇਰੀ ਪਿੱਠ ਨਾ ਲੱਗਣ ਦੇਈਂ। ਤੇ ਐਤਵਾਰ ਦਾ ਦਿਨ ਆਉਂਦਾ। ਹੁਣ ਦੇਖਿਓ ਤੁਸੀਂ ਅਕਾਲ ਪੁਰਖ ਵਾਹਿਗੁਰੂ ਖੇਡ ਕਿਵੇਂ ਖੇਡਦਾ, ਕਲਾ ਕਿਵੇਂ ਵਰਤਾਉਂਦਾ। ਉਹਦੇ ਅਚਰਜ ਕੌਤਕ ਆਪਾਂ ਕਹਿੰਦੇ ਆ ਨਾ ਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਐਤਵਾਰ ਦੇ ਦਿਨ ਜਿੱਥੇ ਉਹਨਾਂ ਦਾ ਘਰ ਹੁੰਦਾ, ਉਹਦੇ ਨਾਲ ਹੀ ਇੱਕ ਸਕੂਲ ਹੁੰਦਾ ਤੇ ਉਹ ਸਕੂਲ ਦਾ ਇੱਕ ਗਰਾਊਂਡ ਹੁੰਦਾ। ਸਰਕਾਰੀ ਫੰਡ ਦੇ ਨਾਲ ਉਹ ਜਿਹੜਾ ਗਰਾਊਂਡ ਆ ਉਹਨੂੰ ਤਿਆਰ ਕੀਤਾ ਜਾਂਦਾ ਬੱਚਿਆਂ ਦੇ ਖੇਡਣ ਵਾਸਤੇ। ਤੇ ਉਹ ਜਿਹੜਾ ਮਾਸਟਰ ਹੁੰਦਾ ਡੀਪੀ ਮਾਸਟਰ, ਉਹ ਬੱਚਿਆਂ ਨੂੰ ਕਹਿੰਦਾ ਵੀ ਆਪਾਂ ਇਸ ਗਰਾਊਂਡ ਦਾ ਉਦਘਾਟਨ ਆ ਜਿਹੜਾ ਉਹ ਆਪਾਂ ਕਿਸੇ ਮਿਨਿਸਟਰ ਤੋਂ ਨਹੀਂ ਕਰਵਾਉਣਾ, ਆਪਾਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਵਾਂਗੇ, ਆਪਾਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਣਾ। ਤੇ ਉਹ ਤਿਆਰੀ ਕਰਦੇ ਨੇ ਐਤਵਾਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆਉਣ ਦੀ। ਉਸ ਸਮੇਂ ਜਿਸ ਸਮੇਂ ਉਸ ਭੈਣ ਦੇ ਘਰੇ ਉਸ ਬਾਬੇ ਨੇ ਆਉਣਾ ਸੀਗਾ, ਉਸ ਕੁ ਸਮੇਂ ਕਲਾ ਵਰਤਦੀ ਆ, ਖੇਡ ਖੇਡਦਾ ਪ੍ਰਮਾਤਮਾ, ਬਹੁਤ ਜ਼ਿਆਦਾ ਮੀਂਹ ਤੇ ਹਨੇਰੀ ਆ ਜਾਂਦੇ ਆ। ਤੇ ਉੱਧਰੋਂ ਉਹ ਸਕੂਲ ਦੇ ਬੱਚੇ ਤੇ ਉਹ ਡੀਪੀ ਮਾਸਟਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਚਾਲੇ ਪਾ ਦਿੰਦੇ ਨੇ ਗਰਾਊਂਡ ਵੱਲ ਨੂੰ। ਤੇ ਜਦੋਂ ਉਹ ਉਸ ਭੈਣ ਦੇ ਦਰ ਦੇ ਬਿਲਕੁਲ ਮੂਹਰੇ ਆਉਂਦੇ ਨੇ ਤਾਂ ਉਹ ਮੀਂਹ ਤੇ ਹਨੇਰੀ ਇੰਨੀ ਜ਼ਿਆਦਾ ਤੇਜ਼ ਹੋ ਜਾਂਦੀ ਆ, ਤਾਂ ਉਹ ਡੀਪੀ ਮਾਸਟਰ ਦੇ ਮਨ 'ਚ ਆਉਂਦਾ ਵੀ ਆਪਾਂ ਉੱਥੇ ਗਰਾਊਂਡ ਦੇ ਵਿੱਚ ਖੁੱਲ੍ਹੇ ਤੌਰ 'ਤੇ ਤਾਂ ਆਪਾਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾ ਕੇ ਰੱਖਣੋਂ ਰਹੇ, ਹੈ ਨਾ, ਤੇ ਇਹਦੇ ਨਾਲੋਂ ਚੰਗਾ ਵੀ ਆਪਾਂ ਵਾਪਸ ਚੱਲੀਏ। ਪਰ ਉਹ ਜਿਹੜਾ ਬਾਬਾ ਨਾਲ ਹੁੰਦਾ ਉਹ ਕਹਿੰਦਾ ਜੇ ਆਪਾਂ ਹੁਣ ਵਾਪਸ ਜਾਵਾਂਗੇ, ਮੀਂਹ ਹਨੇਰੀ ਇੰਨੀ ਆ ਵੀ ਵਾਪਸ ਜਾਣ ਲੱਗੇ ਵੀ ਆਪਾਂ ਨੂੰ ਨੁਕਸਾਨ ਹੋਊਗਾ। ਤਾਂ ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਆਹ ਜਿਹੜਾ ਦਰਵਾਜ਼ਾ ਇਹੀ ਖੜਕਾਓ, ਆਪਾਂ ਐਂ ਕਰਦੇ ਹਾਂ ਅੰਦਰ ਲੈ ਕੇ ਚੱਲਦੇ ਹਾਂ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਥੇ ਪ੍ਰਕਾਸ਼ ਕਰਕੇ ਆਪਾਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ ਹਾਂ। ਲਓ ਜੀ, ਉਹ ਜਿੱਦਾਂ ਹੀ ਦਰਵਾਜ਼ਾ ਖੜਕਾਉਂਦੇ ਆ ਤੇ ਉਹ ਭੈਣ ਜਿੱਦਾਂ ਹੀ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਸਾਹਮਣੇ ਗੁਰੂ ਸਾਹਿਬ ਦੀ ਪਾਲਕੀ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਦੇਖ ਕੇ ਉਹਦੀਆਂ ਅੱਖਾਂ ਭਰ ਆਉਂਦੀਆਂ ਨੇ ਤੇ ਉਹ ਖੁਸ਼ੀ ਦੇ ਵਿੱਚ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੇਰਾ ਗੁਰੂ ਤਾਂ ਆ ਗਿਆ, ਤੁਹਾਡਾ ਬਾਬਾ ਕਿੱਥੇ ਆ? ਤੁਸੀਂ ਅੱਖਾਂ ਮੀਚ ਕੇ ਬਸ ਉਸ ਸਮੇਂ ਦਾ ਦ੍ਰਿਸ਼ ਆ ਜਿਹੜਾ ਉਹ ਆਪਣੇ ਮਨ ਦੇ ਵਿੱਚ ਬਣਾ ਕੇ ਦੇਖੋ ਹਨਾ, ਉਸ ਭੈਣ ਨੂੰ ਕਿੰਨੀ ਖੁਸ਼ੀ ਹੋਈ ਹੋਊਗੀ ਜਦੋਂ ਆਪਣੇ ਗੁਰੂ ਨੂੰ ਪ੍ਰਤੱਖ ਸਾਹਮਣੇ ਖੜ੍ਹਾ ਦੇਖਿਆ ਹੋਊਗਾ। ਆਪਾਂ ਐਵੇਂ ਥੋੜ੍ਹੀ ਜਾਗਦੀ ਜੋਤ ਕਹਿੰਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਡੀਆਂ ਗੱਲਾਂ ਸੁਣਦੇ ਵੀ ਨੇ ਤੇ ਸਾਨੂੰ ਜਵਾਬ ਵੀ ਦਿੰਦੇ ਆ। ਤੇ ਉਹ ਪਾਠੀ ਸਿੰਘ ਭੈਣ ਨੂੰ ਕਹਿੰਦੇ ਆ ਵੀ ਭੈਣੇ ਕੋਈ ਵਧੀਆ ਜਿਹੀ ਜਗ੍ਹਾ, ਸਾਫ਼ ਸੁਥਰੀ ਜਗ੍ਹਾ, ਕੋਈ ਇੱਦਾਂ ਦਾ ਇੰਤਜ਼ਾਮ ਕਰੋ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੇ ਪ੍ਰਕਾਸ਼ ਕਰਕੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰੀਏ ਤੇ ਆਪਾਂ ਭੋਗ ਪਾਏ ਜਾਣ। ਲਓ ਜੀ, ਉਸੇ ਨਵੇਂ ਕਮਰੇ ਦੇ ਵਿੱਚ ਜਿਵੇਂ ਉਹ ਭੈਣ ਦੀ ਇੱਛਾ ਸੀਗੀ ਜਗ੍ਹਾ ਬਣਾਈ ਜਾਂਦੀ ਆ। ਬਿਲਕੁਲ ਭੈਣ ਆਪ ਉੱਥੇ ਹੱਥੀਂ ਸਾਰਾ ਕਾਰਜ ਕਰਦੀ ਆ। ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਨੇ ਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ, ਭੋਗ ਪੈਂਦੇ ਆ। ਤੇ ਉੱਧਰ ਉਹ ਜਿਹੜੀ ਮਾਤਾ ਉਹ ਕਿੰਨੀ ਵਾਰੀ ਉਸ ਬਾਬੇ ਨੂੰ ਕਾਲ ਕਰਦੀ ਆ, ਬਾਬਾ ਅਖੀਰ ਨੂੰ ਜਦੋਂ ਫੋਨ ਚੱਕਦਾ ਤਾਂ ਉਹ ਇਹ ਕਹਿ ਦਿੰਦਾ ਵੀ ਅੱਜ ਮੌਸਮ ਬਹੁਤ ਖਰਾਬ ਆ, ਅੱਜ ਨਹੀਂ ਸਾਤੋਂ ਆਇਆ ਜਾਣਾ, ਅਗਲੇ ਐਤਵਾਰ ਦੀ ਗੱਲ ਕਰਦੇ ਹਾਂ ਆਪਾਂ, ਅਗਲੇ ਐਤਵਾਰ ਨੂੰ ਆਪਾਂ ਤੁਹਾਡੇ ਘਰੇ ਜ਼ਰੂਰ ਆਵਾਂਗੇ।
ਤੇ ਫਿਰ ਉਹ ਮਾਤਾ ਜਿਹੜੀ ਉਹ ਵੀ ਝੁਕ ਜਾਂਦੀ ਆ, ਉਹਨੂੰ ਵੀ ਪਤਾ ਲੱਗਦਾ ਕਿ ਜਿਹੜਾ ਅਸਲੀ ਗੁਰੂ ਆ, ਜਦੋਂ ਅਸੀਂ ਉਹਦੇ ਤੇ ਭਰੋਸਾ ਰੱਖਦੇ ਹਾਂ ਤਾਂ ਉਹੀ ਆਪਣੇ ਬੱਚਿਆਂ ਦੀ ਸ਼ਰਧਾ ਭਾਵਨਾ ਸਮਝ ਸਕਦਾ। ਨਕਲੀ ਗੁਰੂ ਨੇ ਉਹਨਾਂ ਨੇ ਨਹੀਂ ਸਮਝਣੀ, ਉਹ ਤਾਂ ਆਪਣਾ ਦੇਖ ਕੇ ਹੀ ਆਉਣਗੇ ਕਿ ਮੌਸਮ ਕਿਵੇਂ ਆ, ਪੈਸਾ ਕਿਵੇਂ ਆ, ਵਟਐਵਰ ਕੁਛ ਵੀ ਆਪਾਂ ਕਹਿ ਸਕਦੇ ਹਾਂ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜੋ ਸੱਚ ਆ, ਜੋ ਅਸਲ ਆ, ਉਹਦੇ ਵੱਲ ਧਿਆਨ ਦਿਓ, ਇੱਕ ਦੇ ਨਾਲ ਜੁੜੋ, ਕਿਸੇ ਦੇ ਧਰਮ ਨੂੰ ਮਾੜਾ ਨਾ ਕਹੋ। ਕਿਉਂਕਿ ਜੇ ਤੁਹਾਨੂੰ ਇਹ ਚੀਜ਼ ਦੀ ਸਮਝ ਆਉਂਦੀ ਆ ਨਾ ਕਿ ਇੱਕ ਰੱਬ ਆ, ਉਹਨੂੰ ਕੋਈ ਕੁਛ ਨਾਮ ਦਿੰਦਾ, ਕੋਈ ਕੁਛ ਨਾਮ ਦਿੰਦਾ। ਜੇ ਤੁਸੀਂ ਆਪਣੇ ਆਪ ਨੂੰ ਸਹੀ ਕਹਿ ਕੇ ਦੂਜੇ ਨੂੰ ਕਹਿੰਦੇ ਹੋ ਵੀ ਤੁਸੀਂ ਗਲਤ ਹੋ, ਤਾਂ ਤੁਸੀਂ ਆਪਣੇ ਹੀ ਰੱਬ ਨੂੰ ਗਲਤ ਕਹਿ ਰਹੇ ਹੋ, ਕਿਉਂਕਿ ਉਹ ਵੀ ਉਸੇ ਰੱਬ ਦਾ ਨਾਂ ਲੈ ਰਿਹਾ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖੋ, ਉਹ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।